ਸਾਨੂੰ ਮਾਵਾਂ ਧੀਆਂ ਨੂੰ ਐਸਐਚਓ ਸਾਹਿਬ ਤੜਕੇ ਬੁਲਾ ਲੈਂਦਾ ਸੀ, ਸ਼ਾਮ ਨੂੰ ਛੱਡਦਾ ਸੀ। ਸਾਨੂੰ ਮੁੰਡਾ ਭਾਲਣ ਦਾ ਟਾਈਮ ਵੀ ਨਹੀਂ ਦਿੱਤਾ ਗਾ। ਅਸੀਂ ਭੁੱਖੇ ਤਿਹਾਏ ਮਾਵਾਂ ਦੀਆਂ ਕਮਲੀਆਂ ਹੋਈਆਂ ਫਿਰਦੀਆਂ ਰਹੀਆਂ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦੁਬਾਰਾ। ਕੀ ਨਾਮ ਹੈ ਜੀ ਤੁਹਾਡਾ ਜੀ?
ਛਿੰਦਰਪਾਲ।
ਕੀ ਅੱਜ ਜਿਹੜਾ ਧਰਨਾ ਲਾਇਆ, ਕੀ ਹੈ?
ਅਸੀਂ ਮੇਰੇ ਦੋਹਤੇ ਦੇ ਬਾਬਤ ਲਾਇਆ। ਮੇਰਾ ਦੋਹਤਾ 24 ਫਰਵਰੀ ਨੂੰ ਚੱਕਿਆ ਗਿਆ ਸੀ, ਭਈਆ ਦੁਕਾਨ ਤੋਂ ਬਹਾ ਕੇ ਲਿਆਇਆ। ਉਸ ਤੋਂ ਬਾਅਦ ਸਾਨੂੰ ਮੁੰਡਾ ਮਿਲਿਆ ਨਹੀਂ। ਅਸੀਂ ਐਸਐਚਓ ਸਾਹਿਬ ਕੋਲੇ ਫਰਿਆਦ ਕੀਤੀ ਕਿ ਭਈਏ ਕੋਲੇ ਮੁੰਡਾ ਹੈਗਾ ਜਿਹੜਾ ਬਹਾ ਕੇ ਲਿਆਇਆ। ਸਾਡੀ ਕੋਈ ਸੁਣਾਈ ਨਹੀਂ ਲਈ ਐਸਐਚਓ ਸਾਹਿਬ ਨੇ, ਠੀਕ ਹੈ। ਇਹਨਾਂ ਦੇ ਉਹ ਜਿਹੜੀ ਇਹਦੇ ਘਰੇ ਆ ਪ੍ਰਾਹੁਣੇ ਦੇ ਰੇਨੂ ਭਈਆ ਰਾਣੀ, ਉਹ ਮੁੰਡੇ ਦੀ ਭੈਣ ਜਿਹੜੇ ਮੁੰਡੇ ਨੇ ਮਾਰਿਆ, ਉਹਨੇ ਸਾਡੇ ਤੇ ਦਰਖਾਸਤ ਦਵਾਤੀ ਪ੍ਰਾਹੁਣੇ ਨੂੰ ਕਹਿ ਕੇ ਧੱਕੇ ਨਾਲ ਸਾਡੇ ਮਾਵਾਂ ਧੀਆਂ ਤੇ, ਠੀਕ ਹੈ। ਸਾਨੂੰ ਮਾਵਾਂ ਧੀਆਂ ਨੂੰ ਐਸਐਚਓ ਸਾਹਿਬ ਤੜਕੇ ਬੁਲਾ ਲੈਂਦਾ ਸੀ, ਸ਼ਾਮ ਨੂੰ ਛੱਡਦਾ ਸੀ। ਸਾਨੂੰ ਮੁੰਡਾ ਭਾਲਣ ਦਾ ਟਾਈਮ ਵੀ ਨਹੀਂ ਦਿੱਤਾ ਗਾ। ਅਸੀਂ ਭੁੱਖੇ ਤਿਹਾਏ ਮਾਵਾਂ ਦੀਆਂ ਕਮਲੀਆਂ ਹੋਈਆਂ ਫਿਰਦੀਆਂ ਰਹੀਆਂ। 2 ਮਹੀਨੇ ਫਿਰ ਕਹਿੰਦੇ ਨੇ ਅਸੀਂ ਡਿਟੇਲਾਂ ਤੇ ਚੱਕਾਂਗੇ ਮੁੰਡਾ। ਡਿਟੇਲਾਂ ਵੀ ਆ ਗਈਆਂ ਉਹਦੀਆਂ। ਭਈਏ ਨੇ ਸਾਰੇ ਫੋਨ ਕੀਤੇ ਆ, ਸਾਰੀ ਦਿਹਾੜੀ ਐਂਡ ਸੁੱਚ ਆਫ ਭਈਏ ਦੇ ਫੋਨ ਤੋਂ ਹੋਇਆ, ਤਾਂ ਵੀ ਨਹੀਂ ਚੱਕਿਆ। ਹਜੇ ਵੀ ਐਸਐਚਓ ਸਾਹਿਬ ਕਹਿੰਦੇ ਸੀ ਵੀ ਸਾਡੇ ਕੋਲ ਕੋਈ ਪ੍ਰੂਫ ਹੈ ਨਹੀਂ, ਠੀਕ ਹੈ। ਇਹਦੇ ਉੱਤੇ ਅਸੀਂ ਪ੍ਰੂਫ ਕੀ ਦਿੰਦੇ ਫਿਰ?
ਆਖਰ ਕੀ ਹੋਇਆ ਫਿਰ?
ਆਖਰ ਉਹ ਲਿਆਂਦਾ, 2 ਮਹੀਨਿਆਂ ਬਾਅਦ ਭਈਆ ਇਹਨਾਂ ਨੇ ਲਿਆਂਦਾ ਡਿਪਟੀ ਦਫ਼ਤਰ, ਉੱਥੇ ਖੜਾ ਕਰਕੇ ਸਾਨੂੰ ਬੁਲਾ ਲਿਆ। ਉਹ ਤੋਂ ਕਹਾਤਾ, ਆਖੇ ਜੀ ਮੈਂ ਤਾਂ ਇੱਟ ਮਾਰ ਕੇ ਨਹਿਰ ਸਿੱਟਤਾ। ਅਜੇ ਤੱਕ ਸਾਨੂੰ ਕੋਈ ਪ੍ਰੂਫ ਨਹੀਂ, ਕੋਈ ਸਬੂਤ ਨਹੀਂ ਮੁੰਡੇ ਦਾ, ਕੁਝ ਨਹੀਂ ਪਤਾ ਲੱਗਦਾ ਪਿਆ। ਜਿਹੜੀ ਕਿ ਆਹ ਪ੍ਰਾਹੁਣੇ ਦੇ ਘਰੇ ਹੈਗੀ ਰੇਨੂ ਬਾਲਾ, ਉਹਨੇ ਕਰਵਾਇਆ ਸਾਰਾ ਕੁਝ। ਸਾਡੀ ਤਾਂ ਇਹੀ ਮਿੰਨਤ ਹੈ ਵੀ ਉਹਨੂੰ ਬੁਲਾ ਕੇ ਉਹਨੂੰ ਸਖਤਾਈ ਨਾਲ ਪੁੱਛਿਆ ਜਾਵੇ, ਉਹਨਾਂ ਨੇ ਰਾਇ ਕਰਕੇ ਕੀ ਮੁੰਡੇ ਦਾ ਕੀਤਾ, ਕਿੱਥੇ ਕੀਤਾ।
ਮੇਰਾ ਨਾਮ ਸੁਭਾਸ਼ ਕੁਮਾਰ ਹੈ ਜੀ। ਤੇ ਮੇਰਾ ਪਹਿਲਾਂ ਡਿਵੋਰਸ ਹੋ ਗਿਆ ਸੀ ਅੱਜ ਤੋਂ 10 ਸਾਲ ਪਹਿਲਾਂ ਹੀ। ਉਸ ਤੋਂ ਬਾਅਦ ਮਤਲਬ ਮੁੰਡਾ ਸੀਗਾ, ਉਹ ਮੈਂ ਆਪਦੇ ਕੋਲੇ ਰੱਖ ਲਿਆ। ਉਸ ਤੋਂ ਬਾਅਦ ਮੈਂ ਵਿਆਹ ਕਰਾ ਲਿਆ 2 ਸਾਲ ਬਾਅਦ ਹੀ। 2 ਸਾਲ ਬਾਅਦ ਵਿਆਹ ਕਰਾਉਣ ਤੋਂ ਬਾਅਦ ਤੇ 8 ਸਾਲ ਬੀਤ ਗਏ। ਉਹ 8 ਸਾਲ ਬੀਤਣ ਤੇ ਵੀ ਚੱਲਦਾ ਪਿਆ ਸੀ ਸਹੀ ਸਾਰਾ ਕੁਛ ਹੀ। ਉਹ ਜਿਹੜਾ ਮੇਰਾ ਸਾਲਾ ਸੀਗਾ, ਉਹ ਨਸ਼ੇ ਨੁਸ਼ੇ ਕਰਦਾ ਸੀਗਾ ਜੀ, ਨਸ਼ੇ ਨੁਸ਼ੇ ਕਰਦਾ ਸੀ। ਉਸ ਤੋਂ ਬਾਅਦ ਉਹਨੇ ਕੀ ਕੀਤਾ ਵੀ ਦੁਕਾਨ ਤੇ ਜਾ ਕੇ ਖੰਨੇ ਦੀ ਤੇ ਉਹਨੇ ਜਵਾਕ ਨੂੰ ਬਹਾ ਲਿਆ। ਤਾਂ ਉਸ ਤੋਂ ਬਾਅਦ ਉਹਨੇ ਸਾਨੂੰ ਕਹਿਣ ਲੱਗ ਗਿਆ, ਕਹਿੰਦਾ ਮੈਂ ਬਿਜਲੀ ਘਰ ਕੋਲ ਛੱਡਤਾ ਤੇ ਗੁੰਮਰਾਹ ਕਰਤਾ ਸਾਰਿਆਂ ਨੂੰ ਹੀ। ਉਸ ਤੋਂ ਬਾਅਦ 2 ਮਹੀਨੇ ਬੀਤੇ ਹੀ, ਕੋਲ ਡਿਟੇਲਾਂ ਆ ਗਈਆਂ, ਮੰਨ ਲਓ 15 ਦਿਨਾਂ ਬਾਅਦ ਆ ਗਈਆਂ ਸੀਗੀਆਂ ਕੋਲ ਡਿਟੇਲਾਂ। ਤੇ ਉਹ ਇਹਨਾਂ ਨੇ ਚੱਕਿਆ ਨਹੀਂ ਉਹਨੂੰ, ਕਹਿੰਦੇ ਸਬੂਤ ਦਿਓ, ਅਸੀਂ ਐਵੇਂ ਕੁੱਟ ਨਹੀਂ ਸਕਦੇ, ਐਸਐਚਓ ਸਾਹਿਬ ਕਹਿੰਦੇ। ਤੇ ਉਸ ਤੋਂ ਬਾਅਦ ਕੀ ਹੋਇਆ, 2 ਮਹੀਨੇ ਬੀਤੇ ਹੀ, ਫਿਰ ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਵੀ ਪਲਾਨ ਬਣਾ ਲਿਆ ਵੀ ਐਂ ਕਰਕੇ ਜਵਾਕ ਨੂੰ ਕਹਿ ਦੇ ਵੀ ਐਂ ਕਰਕੇ ਕਹਿ ਦੇ ਉਹਨੂੰ ਵੀ ਜਵਾਕ ਮਾਰਤਾ ਹੈਗਾ। ਸਾਨੂੰ ਸਾਰਿਆਂ ਨੂੰ ਇੱਕਦਮ ਉਹਨਾਂ ਨੇ ਉਹਦੇ ਡੀਐਸਪੀ ਦਫ਼ਤਰ ਦੇ ਵਿੱਚ ਉਹਨੂੰ ਬੁਲਾਇਆ ਗਿਆ ਜੀ। ਬੁਲਾਉਣ ਤੋਂ ਬਾਅਦ 'ਚ ਉਹਨੂੰ ਕਿਹਾ ਵੀ ਉਹਨੇ ਸਾਨੂੰ ਕਿਹਾ ਹੈਗਾ ਵੀ ਮੈਂ ਜਵਾਕ ਦੇ ਇੱਟ ਮਾਰ ਕੇ ਮਾਰਤਾ ਹੈਗਾ ਜੀ। ਤੇ ਕੋਈ ਸਬੂਤ ਨਹੀਂ ਮਿਲਿਆ। ਮੈਨੂੰ ਇਹਨਾਂ ਤੇ ਸ਼ੱਕ ਹੈਗਾ, ਰੇਣੂ ਤੇ, ਪੂਜਾ ਤੇ, ਤੇ ਬਾਕੀ ਜਿਹੜੇ ਇਹਨਾਂ ਦੇ ਘਰ ਦੇ ਹੈਗੇ ਉਹਨਾਂ ਤੇ।
ਪੁਲਿਸ ਨੇ ਕੋਈ ਗ੍ਰਿਫਤਾਰੀ ਵੀ ਕੀਤੀ ਹੈ ਕੋਈ?
ਗ੍ਰਿਫਤਾਰੀ ਨਹੀਂ ਕੀਤੀ। ਇੱਕ ਮੁੰਡੇ ਦੀ ਕਨ੍ਹਈਏ ਦੀ ਕੀਤੀ ਇਕੱਲੀ ਗ੍ਰਿਫਤਾਰੀ, ਪੂਜਾ ਕੋਲੋਂ ਪੁੱਛ ਦੱਸ ਨਹੀਂ ਕੀਤੀ। ਇੱਕ ਜੋਤੀ ਹੈਗੀ ਹੈ ਜਿਹੜੀ, ਉਹਦੇ ਨਾਲ ਕੋਈ ਗੱਲਬਾਤ ਹੈਗੀ ਸੀ ਕਨ੍ਹਈਏ ਦੀ, ਉਸ ਕੋਲੋਂ ਹੀ ਪੁੱਛ ਦੱਸ ਨਹੀਂ, ਇੱਕ ਰੇਣੂ ਹੀ।
ਕਿੱਥੋਂ ਕਿੱਥੋਂ ਤੱਕ ਤੁਸੀਂ ਪਹੁੰਚ ਕੀਤੀ ਹੋਈ ਹੈ ਜਾ ਕੇ?
ਅਸੀਂ ਸਾਰੇ ਪਾਸੇ ਗੇੜੇ ਕੱਟ ਕੱਟ ਕੇ ਅੱਕ ਚੁੱਕੇ ਹਾਂ। ਉਹ ਬਾਅਦ 'ਚ ਆਹ ਜਿਹੜਾ ਕੰਮ ਕੀਤਾ ਹੈ, ਐਸਐਸਪੀ ਸਾਹਿਬ ਕੋਲ ਗਏ, ਸਾਰੇ ਪਾਸੇ ਰੋ ਰੋ ਕੇ
ਕੀ ਕੀ ਲੱਗਦਾ ਕਿ ਇਹ ਰੋਲ ਕੀ ਹੈਗਾ ਉਹਨਾਂ ਦਾ ਜਿਹੜਾ ਹੈਗਾ ਮੁੰਡੇ ਨੂੰ ਇਸ ਤੋਂ ਗਾਇਬ ਕਰਨ ਦੇ ਵਿੱਚ?
ਮੁੰਡੇ ਦੇ ਕੋਈ ਮੈਨੂੰ ਲੱਗਦਾ ਜੀ ਜਾਂ ਤਾਂ ਜਵਾਕ ਨੂੰ ਵੇਚਿਆ ਜੀ, ਵੇਚ ਕੇ ਤੇ ਜਾਂ ਪੈਸੇ ਪੂਸੇ ਦਿੱਤੇ, ਪੁਲਿਸ ਨੂੰ ਪੈਸੇ ਦਿੱਤੇ ਗਏ ਆ, ਜਿਹੜਾ ਕਾਰਵਾਈ ਨਹੀਂ ਹੋਈ ਕੋਈ ਇਹਨਾਂ ਨੇ ਜੀ।
ਨਹਿਰ 'ਚ ਸਾਰੇ।
ਤੁਸੀਂ ਕੀ ਚਾਹੁੰਦੇ ਹੋ?
ਤੁਹਾਨੂੰ ਡੈੱਡ ਬੋਡੀ ਮਿਲੀ ਬੱਚੇ ਦੀ?
ਕੁਛ ਨਹੀਂ ਮਿਲਿਆ ਜੀ, ਕੋਈ ਸਬੂਤ ਨਹੀਂ ਦਿੱਤਾ। ਇੱਕ ਇਹਨਾਂ ਨੇ ਮੋਬਾਈਲ ਵੀ ਨਹੀਂ ਵਿਖਾਇਆ ਵੀ ਮੋਬਾਈਲ ਵਿਖਾ ਦੇ ਵੀ ਕੋਈ ਸਬੂਤ। ਸਾਨੂੰ ਲੈ ਕੇ ਨਹੀਂ ਗਏ ਨਹਿਰ ਦੇ ਉੱਤੇ ਵੀ ਐਂ ਕਰਕੇ ਤੇਰੇ ਜਵਾਕ ਦੇ ਐਂ ਕਰ ਕੀਤਾ। ਇਹਨਾਂ ਨੇ ਆਪਣੇ ਹੀ ਬਣਾਇਆ ਪਲਾਨ ਸਾਰਾ ਜੀ।
ਤੁਸੀਂ ਕੋਈ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮਿਲੇ ਸੀ? ਕੀ ਕਹਿਣਾ ਉਹਨਾਂ ਦਾ?
ਸਾਰਿਆਂ ਨੂੰ ਮਿਲੇ ਸੀਗੇ ਜੀ, ਕਹਿੰਦੇ ਅਸੀਂ ਕਾਰਵਾਈ ਨਹੀਂ ਵੀ ਸਾਨੂੰ ਕੋਈ ਸਬੂਤ ਨਹੀਂ। ਮੈਂ ਵੀ ਕੋਲ ਡਿਟੇਲਾਂ ਹੈਗੀਆਂ, ਤੁਸੀਂ ਉਹਦਾ ਸਬੂਤ ਉਹਦੇ ਆਧਾਰ ਤੇ ਚੱਕ ਲਓ। ਜਿਹੜੇ ਬੰਦੇ ਦੀ ਕੋਲਾਂ ਆਈਆਂ ਹੈਗੀਆਂ, ਉਹਦੇ ਕੋਲਾਂ 8-9 ਕੋਲਾਂ ਆਈਆਂ ਸੀ, ਫਿਰ ਵੀ ਇਹਨਾਂ ਨੇ ਕੋਈ ਕਾਰਵਾਈ ਕੀਤੀ ਜੀ।
ਹੁਣ ਤੁਸੀਂ ਕੀ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਡੇ ਜਵਾਕ ਦਾ ਕੋਈ ਇਨਸਾਫ ਹੋਵੇ ਜੀ, ਕੋਈ ਸਬੂਤ ਮਿਲੇ ਸਾਨੂੰ ਜੀ।